ਸਾਰੇ ਮੀਡੀਆ ਨੂੰ ਨਾ ਚਾਹੇ ਪੰਜ ਪੰਜ ਦਸ ਦਸ ਮਿੰਟ ਮੌਕਾ ਦਿੱਤਾ ਜਾਵੇ ਵੀ ਸਭ ਨੂੰ।
ਅੱਜ ਨਾ ਲਾਓ, ਫਿਰ ਕਿਸੇ ਦਿਨ ਲੈ ਲੈਣਾ।
ਨਹੀਂ, ਅੱਜ ਨਹੀਂ ਸਰ, ਅੱਜ ਨਹੀਂ, ਕੋਈ ਦਿਨ ਰੱਖ ਕੇ ਵੀ ਸਭ ਨੂੰ ਦਿੱਤਾ ਜਾਵੇ।
ਹਾਂ, ਕੋਈ ਨਹੀਂ, ਕੋਈ
ਕਿ ਹੁੰਦਾ ਕੀ ਵੀ ਦੋ ਚਾਰ
ਨਹੀਂ। ਮੈਂ ਤੁਹਾਡੇ ਸਾਹਮਣੇ, ਦੇਖੋ, ਮੈਂ ਪਹਿਲਾਂ ਇਹਨਾਂ ਨੂੰ ਕਿਹਾ ਸੀ ਤੇ ਮੈਂ ਜਜ਼ਬਾਤੀ ਬੰਦਾ ਔਰ ਮੈਂ ਅਮ, ਜਜ਼ਬਾਤੀ ਤੌਰ ਤੇ ਪ- ਪੰਜਾਬੀ ਪੰਜਾਬ ਨਾਲ ਜੁੜਿਆ ਔਰ ਮੈਂ ਇਮੋਸ਼ਨਲੀ ਹਰਟ ਕਰਕੇ ਇਸ ਫਿਲਮ ਲਈ ਕੋਈ ਡਰਾਮੇ ਦੇ ਕਿਸੇ ਵੀ ਹੱਕ 'ਚ ਨਹੀਂ। ਇਹ ਦੇਖੋ, ਇਹ ਵੀ ਗਵਾਹ ਹੈ, ਸੁਮਿਤ ਵੀ ਗਵਾਹ ਹੈ। ਕੋਈ ਸ਼ੋਸ਼ਾ ਨਹੀਂ ਹੋਣਾ ਇਸ ਫਿਲਮ ਦਾ ਰਿਲੀਜ਼ ਤੋਂ ਪਹਿਲਾਂ। ਕੋਈ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰੀਆਂ ਜਾਣਗੀਆਂ ਵੀ ਜਿਹਦੇ 'ਚ ਅਸੀਂ ਮੈਂ ਇਹ ਪ੍ਰੂਵ ਕਰੂੰਗਾ ਕਿ ਮੈਂ ਮੈਂ ਜੋ ਕੰਮ ਕਰ ਰਿਹਾ ਪੱਚੀ ਸਾਲ ਤੋਂ, ਗਵਾਹੀ ਭਰਦਾ ਆਪਣੀ। ਪੰਜਾਬ ਪੰਜਾਬੀ ਲਈ ਅਸੀਂ ਦ੍ਰਿੜ ਹੈ, ਕਿਸਾਨੀ ਲਈ ਕੱਲ੍ਹ ਵੀ ਸੀ, ਅੱਜ ਵੀ ਹੈ ਤੇ ਕੱਲ੍ਹ ਵੀ ਰਵਾਂਗੇ। ਸਾਡੇ ਲਈ ਇਹ ਚੀਜ਼ਾਂ ਅਹਿਮ ਹੈ, ਸਾਡੇ ਲੋਕ। ਸੋ ਅਸੀਂ ਜਿਹੜੇ ਸੁਹਿਰਦ ਲੋਕ ਹੈ, ਤੁਹਾਡੇ ਨਾਲ ਗੱਲਾਂ ਕਰਕੇ ਦੁਨੀਆ ਤੱਕ ਅਸੀਂ ਪਹੁੰਚਾ ਦੇਣੀ ਹੈ, ਰੈਦਰ ਦੈਨ ਅਸੀਂ ਕੋਈ ਉਸ ਤਰ੍ਹਾਂ ਦਾ ਡਰਾਮਾ ਕਰੀਏ ਜਿਹਦੇ ਨਾਲ ਅਸੀਂ ਆਪਦੇ ਆਪ ਨੂੰ ਛੋਟਾ ਕਰ ਲਈਏ ਤੇ ਸਾਡੇ ਚਾਹਣ ਵਾਲੇ ਵੀ ਸਾਨੂੰ ਕਹਿਣ ਵੀ ਆਹ ਕੀ ਕੀਤਾ ਯਾਰ।
ਸਾਰੇ ਮੀਡੀਆ ਨੂੰ ਨਾ ਚਾਹੇ ਪੰਜ ਪੰਜ ਦਸ ਦਸ ਮਿੰਟ ਮੌਕਾ ਦਿੱਤਾ ਜਾਵੇ ਵੀ ਸਭ ਨੂੰ।
ਅੱਜ ਨਾ ਲਾਓ, ਫਿਰ ਕਿਸੇ ਦਿਨ ਲੈ ਲੈਣਾ।
ਨਹੀਂ, ਅੱਜ ਨਹੀਂ ਸਰ, ਅੱਜ ਨਹੀਂ, ਕੋਈ ਦਿਨ ਰੱਖ ਕੇ ਵੀ ਸਭ ਨੂੰ ਦਿੱਤਾ ਜਾਵੇ।
ਹਾਂ, ਕੋਈ ਨਹੀਂ, ਕੋਈ
ਕਿ ਹੁੰਦਾ ਕੀ ਵੀ ਦੋ ਚਾਰ
ਨਹੀਂ। ਮੈਂ ਤੁਹਾਡੇ ਸਾਹਮਣੇ, ਦੇਖੋ, ਮੈਂ ਪਹਿਲਾਂ ਇਹਨਾਂ ਨੂੰ ਕਿਹਾ ਸੀ ਤੇ ਮੈਂ ਜਜ਼ਬਾਤੀ ਬੰਦਾ ਔਰ ਮੈਂ ਅਮ, ਜਜ਼ਬਾਤੀ ਤੌਰ ਤੇ ਪ- ਪੰਜਾਬੀ ਪੰਜਾਬ ਨਾਲ ਜੁੜਿਆ ਔਰ ਮੈਂ ਇਮੋਸ਼ਨਲੀ ਹਰਟ ਕਰਕੇ ਇਸ ਫਿਲਮ ਲਈ ਕੋਈ ਡਰਾਮੇ ਦੇ ਕਿਸੇ ਵੀ ਹੱਕ 'ਚ ਨਹੀਂ। ਇਹ ਦੇਖੋ, ਇਹ ਵੀ ਗਵਾਹ ਹੈ, ਸੁਮਿਤ ਵੀ ਗਵਾਹ ਹੈ। ਕੋਈ ਸ਼ੋਸ਼ਾ ਨਹੀਂ ਹੋਣਾ ਇਸ ਫਿਲਮ ਦਾ ਰਿਲੀਜ਼ ਤੋਂ ਪਹਿਲਾਂ। ਕੋਈ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰੀਆਂ ਜਾਣਗੀਆਂ ਵੀ ਜਿਹਦੇ 'ਚ ਅਸੀਂ ਮੈਂ ਇਹ ਪ੍ਰੂਵ ਕਰੂੰਗਾ ਕਿ ਮੈਂ ਮੈਂ ਜੋ ਕੰਮ ਕਰ ਰਿਹਾ ਪੱਚੀ ਸਾਲ ਤੋਂ, ਗਵਾਹੀ ਭਰਦਾ ਆਪਣੀ। ਪੰਜਾਬ ਪੰਜਾਬੀ ਲਈ ਅਸੀਂ ਦ੍ਰਿੜ ਹੈ, ਕਿਸਾਨੀ ਲਈ ਕੱਲ੍ਹ ਵੀ ਸੀ, ਅੱਜ ਵੀ ਹੈ ਤੇ ਕੱਲ੍ਹ ਵੀ ਰਵਾਂਗੇ। ਸਾਡੇ ਲਈ ਇਹ ਚੀਜ਼ਾਂ ਅਹਿਮ ਹੈ, ਸਾਡੇ ਲੋਕ। ਸੋ ਅਸੀਂ ਜਿਹੜੇ ਸੁਹਿਰਦ ਲੋਕ ਹੈ, ਤੁਹਾਡੇ ਨਾਲ ਗੱਲਾਂ ਕਰਕੇ ਦੁਨੀਆ ਤੱਕ ਅਸੀਂ ਪਹੁੰਚਾ ਦੇਣੀ ਹੈ, ਰੈਦਰ ਦੈਨ ਅਸੀਂ ਕੋਈ ਉਸ ਤਰ੍ਹਾਂ ਦਾ ਡਰਾਮਾ ਕਰੀਏ ਜਿਹਦੇ ਨਾਲ ਅਸੀਂ ਆਪਦੇ ਆਪ ਨੂੰ ਛੋਟਾ ਕਰ ਲਈਏ ਤੇ ਸਾਡੇ ਚਾਹਣ ਵਾਲੇ ਵੀ ਸਾਨੂੰ ਕਹਿਣ ਵੀ ਆਹ ਕੀ ਕੀਤਾ ਯਾਰ।
ਸਾਰੇ ਮੀਡੀਆ ਨੂੰ ਨਾ ਚਾਹੇ ਪੰਜ ਪੰਜ ਦਸ ਦਸ ਮਿੰਟ ਮੌਕਾ ਦਿੱਤਾ ਜਾਵੇ ਵੀ ਸਭ ਨੂੰ।
ਅੱਜ ਨਾ ਲਾਓ, ਫਿਰ ਕਿਸੇ ਦਿਨ ਲੈ ਲੈਣਾ।
ਨਹੀਂ, ਅੱਜ ਨਹੀਂ ਸਰ, ਅੱਜ ਨਹੀਂ, ਕੋਈ ਦਿਨ ਰੱਖ ਕੇ ਵੀ ਸਭ ਨੂੰ ਦਿੱਤਾ ਜਾਵੇ।
ਹਾਂ, ਕੋਈ ਨਹੀਂ, ਕੋਈ
ਕਿ ਹੁੰਦਾ ਕੀ ਵੀ ਦੋ ਚਾਰ।
ਨਹੀਂ। ਮੈਂ ਤੁਹਾਡੇ ਸਾਹਮਣੇ, ਦੇਖੋ, ਮੈਂ ਪਹਿਲਾਂ ਇਹਨਾਂ ਨੂੰ ਕਿਹਾ ਸੀ ਤੇ ਮੈਂ ਜਜ਼ਬਾਤੀ ਬੰਦਾ ਔਰ ਮੈਂ ਅਮ, ਜਜ਼ਬਾਤੀ ਤੌਰ ਤੇ ਪ- ਪੰਜਾਬੀ ਪੰਜਾਬ ਨਾਲ ਜੁੜਿਆ ਔਰ ਮੈਂ ਇਮੋਸ਼ਨਲੀ ਹਰਟ ਕਰਕੇ ਇਸ ਫਿਲਮ ਲਈ ਕੋਈ ਡਰਾਮੇ ਦੇ ਕਿਸੇ ਵੀ ਹੱਕ 'ਚ ਨਹੀਂ। ਇਹ ਦੇਖੋ, ਇਹ ਵੀ ਗਵਾਹ ਹੈ, ਸੁਮਿਤ ਵੀ ਗਵਾਹ ਹੈ। ਕੋਈ ਸ਼ੋਸ਼ਾ ਨਹੀਂ ਹੋਣਾ ਇਸ ਫਿਲਮ ਦਾ ਰਿਲੀਜ਼ ਤੋਂ ਪਹਿਲਾਂ। ਕੋਈ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰੀਆਂ ਜਾਣਗੀਆਂ ਵੀ ਜਿਹਦੇ 'ਚ ਅਸੀਂ ਮੈਂ ਇਹ ਪ੍ਰੂਵ ਕਰੂੰਗਾ ਕਿ ਮੈਂ ਮੈਂ ਜੋ ਕੰਮ ਕਰ ਰਿਹਾ ਪੱਚੀ ਸਾਲ ਤੋਂ, ਗਵਾਹੀ ਭਰਦਾ ਆਪਣੀ। ਪੰਜਾਬ ਪੰਜਾਬੀ ਲਈ ਅਸੀਂ ਦ੍ਰਿੜ ਹੈ, ਕਿਸਾਨੀ ਲਈ ਕੱਲ੍ਹ ਵੀ ਸੀ, ਅੱਜ ਵੀ ਹੈ ਤੇ ਕੱਲ੍ਹ ਵੀ ਰਵਾਂਗੇ। ਸਾਡੇ ਲਈ ਇਹ ਚੀਜ਼ਾਂ ਅਹਿਮ ਹੈ, ਸਾਡੇ ਲੋਕ। ਸੋ ਅਸੀਂ ਜਿਹੜੇ ਸੁਹਿਰਦ ਲੋਕ ਹੈ, ਤੁਹਾਡੇ ਨਾਲ ਗੱਲਾਂ ਕਰਕੇ ਦੁਨੀਆ ਤੱਕ ਅਸੀਂ ਪਹੁੰਚਾ ਦੇਣੀ ਹੈ, ਰੈਦਰ ਦੈਨ ਅਸੀਂ ਕੋਈ ਉਸ ਤਰ੍ਹਾਂ ਦਾ ਡਰਾਮਾ ਕਰੀਏ ਜਿਹਦੇ ਨਾਲ ਅਸੀਂ ਆਪਦੇ ਆਪ ਨੂੰ ਛੋਟਾ ਕਰ ਲਈਏ ਤੇ ਸਾਡੇ ਚਾਹਣ ਵਾਲੇ ਵੀ ਸਾਨੂੰ ਕਹਿਣ ਵੀ ਆਹ ਕੀ ਕੀਤਾ ਯਾਰ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।